Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ, ਸਾਧ ਸੰਗਤ, ਥੋੜ੍ਹਾ ਜਿਹਾ ਧਿਆਨ ਪੂਰਵਕ ਇਕਾਗਰ ਚਿੱਤ ਹੋ ਕੇ ਆਪਾਂ ਇਹਨਾਂ ਬੇਨਤੀਆਂ ਨੂੰ ਸਮੇਂ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਂਝਾ ਕਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਸੋ ਪਿਆਰਿਓ, ਜਿਵੇਂ ਦਸ਼ਮੇਸ਼ ਪਿਤਾ ਜੀ ਨੇ ਭਵਿੱਖਤ ਬਚਨ ਬਾਬਾ ਕੁਲਵੰਤ ਸਿੰਘ ਜੀ ਨੂੰ ਤੇ ਘਰ ਰੋਟੀ ਪ੍ਰਸ਼ਾਦਾ ਛਕ ਕੇ ਦੁਬਾਰਾ ਦਰਬਾਰ ਸਾਹਿਬ ਆਉਣਗੇ ਇਸ ਦਿਨ ਗੁਰੂ ਗੋਬਿੰਦ ਸਿੰਘ ਜੀ ਇਸ ਅਵਤਾਰ ਦੇ ਵਿੱਚ। ਤੇ ਆਪਾਂ ਇਹਨਾਂ ਬੇਨਤੀਆਂ ਨੂੰ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਜਾਂ ਫਿਰ ਨੌ ਪਾਤਸ਼ਾਹੀਆਂ ਹੋਰ, 11ਵੇਂ ਪਾਤਸ਼ਾਹ ਜਾਗਤ ਜੋਤ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਦਸੇ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਪਿਆਰਿਓ, ਬੇਨਤੀ ਕਰ ਦਵਾਂ, ਥੋੜ੍ਹਾ ਜਿਹਾ ਵਿਸ਼ਾ ਤੇ ਬਾਰੀਕੀ ਹੈ। ਜਿਸ ਹਿਸਾਬ ਦੇ ਨਾਲ ਗੁਰੂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਧੜਾ ਧੜ ਬੇਅਦਬੀਆਂ ਕਰਵਾਈਆਂ ਜਾ ਰਹੀਆਂ ਨੇ ਜਾਂ ਫਿਰ ਹੋ ਰਹੀਆਂ ਨੇ, ਕੀ ਕਾਰਨ ਨੇ, ਕੁਝ ਵੀ ਸਮਝ ਜਿਹੜਾ ਹੈ ਉਹ ਨਹੀਂ ਆਇਆ ਹਾਲੇ ਤੱਕ। ਸਰਕਾਰਾਂ ਨੂੰ ਵੀ ਕੋਈ ਠੋਸ ਕਦਮ ਜਿਹੜਾ ਇਹਦੇ ਪਿੱਛੇ ਨਹੀਂ ਲੱਭਿਆ। ਹੋ ਸਕਦਾ ਵੀ ਆਪ ਹੀ ਇਹ ਸਭ ਕੁਝ ਕੀਤਾ ਕਰਵਾਇਆ ਜਾ ਰਿਹਾ ਹੋਵੇ, ਚਲੋ ਉਹ ਗੱਲ ਵੱਖਰੀ ਹੈ। ਜਿਸ ਹਿਸਾਬ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਉਸ ਹਿਸਾਬ ਦੇ ਨਾਲ ਸਤਿਗੁਰੂ ਨੂੰ ਇੱਕ ਵਾਰ ਅਵਤਾਰ ਧਾਰ ਕੇ ਸਰੀਰ ਰੂਪ ਦੇ ਵਿੱਚ ਜ਼ਰੂਰ ਆਉਣਾ ਪਵੇਗਾ। ਇੱਕ ਵਾਰ ਸਤਿਗੁਰੂ ਨੂੰ ਜ਼ਰੂਰ ਆਉਣਾ ਹੀ ਆਉਣਾ ਪਵੇਗਾ ਪਿਆਰਿਓ, ਕਿਉਂਕਿ ਇਹ ਸਭ ਕੁਝ ਰੋਕਣ ਦੇ ਲਈ, ਇਹ ਸਭ ਕੁਝ ਨੂੰ ਠੱਲ੍ਹ ਪਾਉਣ ਦੇ ਲਈ ਇੱਕ ਵਾਰ ਸਰੀਰ ਰੂਪ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦਾ ਆਉਣਾ ਬਿਲਕੁਲ ਵਾਜਿਬ ਹੈ। ਉਹ ਤਾਂ ਜਦੋਂ ਚਲੋ ਸਤਿਗੁਰ ਨੇ ਆਉਣਾ ਉਦੋਂ ਹੀ ਆਉਣਾ, ਤੇ ਜਦੋਂ ਉਹਨਾਂ ਦੀ ਮੌਜ ਹੋਈ ਤੇ ਜਦੋਂ ਸਹੀ ਸਮਾਂ ਹੋਇਆ, ਕਿਉਂਕਿ ਸਾਰਾ ਕੁਝ ਉਹਨਾਂ ਨੇ ਕਰਨਾ, ਆਪਾਂ ਤਾਂ ਕੁਝ ਕਰ ਹੀ ਨਹੀਂ ਸਕਦੇ। ਸਾਧ ਸੰਗਤ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਹੜੇ ਰੂਪ ਦੇ ਵਿੱਚ ਆ ਜਾਣ, ਕਿਹੜੀ ਅਵਸਥਾ ਦੇ ਵਿੱਚ ਆ ਜਾਣ, ਇਹ ਕਿਸੇ ਨੂੰ ਨਹੀਂ ਪਤਾ। ਕਿਹੜੇ ਰੂਪ ਦੇ ਵਿੱਚ ਆ ਕੇ ਕਿੱਥੇ ਖਲੋ ਜਾਣ, ਕਿਸੇ ਨੂੰ ਨਹੀਂ ਪਤਾ। ਸਾਧ ਸੰਗਤ, ਕਿਹੜੀ ਅਵਸਥਾ ਦੇ ਵਿੱਚ ਸਤਿਗੁਰੂ ਜੀ ਆ ਜਾਣ, ਕਿਸੇ ਨੂੰ ਨਹੀਂ ਪਤਾ। ਗੁਰਮੁਖ ਪਿਆਰਿਓ, ਆਪਾਂ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਵੀ ਜਿੱਥੇ ਆਪਾਂ ਆਸ ਨਹੀਂ ਲਾਈ ਹੁੰਦੀ, ਕਈ ਵਾਰੀ ਗੁਰੂ ਸਾਹਿਬ ਉਸ ਰੂਪ ਦੇ ਵਿੱਚ ਵੀ ਆ ਕੇ ਦਰਸ਼ਨ ਦੇ ਜਾਂਦੇ ਨੇ। ਮੈਂ ਦਰਸ਼ਨਾਂ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ। ਮਾਤਾ ਬਿਸ਼ੰਬਰਾ ਦੇਵੀ, ਰਾਣੀ ਬਿਸ਼ੰਬਰਾ ਵੀ ਕਹਿ ਦਿੰਦੇ ਨੇ, ਰਾਣੀ ਮੈਣੀ ਵੀ ਕਹਿ ਦਿੰਦੇ ਨੇ, ਜੋ ਪਟਨਾ ਸਾਹਿਬ ਦੀ ਧਰਤੀ ਤੇ ਅਸਥਾਨ ਬਣਿਆ ਹੋਇਆ ਹੈ, ਉਹ ਰਾਣੀ ਬਿਸ਼ੰਬਰਾ ਦੇਵੀ। ਸਾਧ ਸੰਗਤ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਬਾਲ ਗੋਬਿੰਦ ਰਾਏ ਨੂੰ ਉਹ ਬਾਲਕਾਂ ਦੇ ਨਾਲ ਖੇਡਦਾ ਵੇਖਦੀ ਸੀ, ਮਨ ਦੇ ਵਿੱਚ ਇੱਛਾ ਹੁੰਦੀ ਸੀ ਕਿ ਮੇਰੇ ਜੇ ਪੁੱਤਰ ਹੋਵੇ ਤਾਂ ਬਾਲ ਗੋਬਿੰਦ ਰਾਏ ਵਰਗਾ ਹੋਵੇ। ਸਾਧ ਸੰਗਤ, ਬੜੀ ਇੱਛਾ ਸੀ, ਪਰ ਉਸ ਰਾਣੀ ਦੇ ਆਪਣੇ ਔਲਾਦ ਨਹੀਂ ਹੋਈ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਬਾਲ ਗੋਬਿੰਦ ਰਾਏ ਜੀ ਮਾਤਾ ਗੁਜਰੀ ਜੀ ਨਾਲ, ਮਾਮਾ ਕਿਰਪਾਲ ਚੰਦ ਜੀ ਨਾਲ ਪੰਜਾਬ ਨੂੰ ਆਉਣ ਲੱਗੇ, ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ ਆਉਣ ਲੱਗੇ, ਤਾਂ ਪਿਆਰਿਓ ਮਾਈ ਬਿਸ਼ੰਬਰਾ ਦੇਵੀ ਜਿਹੜੀ ਹੈ ਸਭ ਤੋਂ ਵੱਧ ਵਿਰਲਾਪ ਕੀਤਾ। ਕਹਿੰਦੀ ਤੁਸੀਂ ਚਲੇ ਜਾ ਰਹੇ ਹੋ, ਕਿਵੇਂ ਦਿਦਾਰਾ ਹੋਏਗਾ? ਹੁਣ ਰਾਣੀ ਬਿਸ਼ੰਬਰਾ ਦੇਵੀ ਰੋਜ਼ ਇਹ ਗੱਲ ਕਰਦੀ ਸੀ ਵੀ ਜੇ ਪੁੱਤਰ ਹੋਵੇ ਤੇ ਬਾਲ ਗੋਬਿੰਦ ਰਾਏ ਵਰਗਾ ਹੋਵੇ। ਤੇ ਸਾਧ ਸੰਗਤ, ਇੱਕ ਦਿਨ ਬਾਲ ਗੋਬਿੰਦ ਰਾਏ ਮਾਰ ਕੇ ਛਾਲ ਗੋਦੀ ਵਿੱਚ ਬਹਿ ਗਏ। ਕਹਿੰਦੇ ਰਾਣੀ ਜੀ, ਅਸੀਂ ਸਾਡੇ ਵਰਗੇ ਤਾਂ ਫਿਰ ਅਸੀਂ ਹੀ ਆ, ਹੋਰ ਨਹੀਂ ਕੋਈ। ਹਾਂ, ਜੇ ਤੁਸੀਂ ਸਾਡੇ ਵਰਗਾ ਪੁੱਤਰ ਚਾਹੁੰਦੇ ਹੋ ਤਾਂ ਅੱਜ ਤੋਂ ਬਾਅਦ ਤੁਸੀਂ ਮੇਰੇ ਧਰਮ ਦੇ ਮਾਤਾ ਤੇ ਮੈਂ ਤੁਹਾਡਾ ਪੁੱਤਰ ਹਾਂ ਤੇ ਮੈਂ ਤੁਹਾਨੂੰ ਮਾਂ ਕਹਾਂਗਾ, ਤੁਸੀਂ ਮੈਨੂੰ ਆਪਣਾ ਪੁੱਤਰ ਮੰਨ ਸਕਦੇ ਹੋ। ਸਾਧ ਸੰਗਤ, ਮਾਂ ਤੇ ਪੁੱਤ ਦਾ ਰਿਸ਼ਤਾ ਸੀ, ਮੂੰਹ ਬੋਲੀ ਮਾਂ ਬਿਸ਼ੰਬਰਾ ਦੇਵੀ ਬਾਲ ਗੋਬਿੰਦ ਰਾਏ ਦੀ। ਸਮਝਿਓ, ਜਦੋਂ ਪੰਜਾਬ ਨੂੰ ਆਉਣ ਲੱਗੇ ਪਾਤਸ਼ਾਹ ਤਾਂ ਮਾਈ ਬਿਸ਼ੰਬਰਾ ਦੇਵੀ ਕਹਿੰਦੀ ਹੈ, ਰਾਣੀ ਮੈਣੀ ਕਹਿੰਦੀ ਹੈ ਕਿ ਲਾਲ ਜੀ ਤੁਸੀਂ ਤੇ ਚੱਲੇ ਹੋ, ਤੁਹਾਡਾ ਦਿਦਾਰਾ ਹੁਣ ਕਿਵੇਂ ਹੋਵੇਗਾ? ਬਾਲ ਗੋਬਿੰਦ ਰਾਏ ਜੀ ਇੱਕ ਗੱਲ ਕਹਿੰਦੇ ਨੇ, ਮਾਤਾ ਬਿਸ਼ੰਬਰਾ ਜੀ, ਤੁਸੀਂ ਜਦੋਂ ਤੜਕੇ ਘੁੰਗਣੀਆਂ ਦਾ ਪ੍ਰਸ਼ਾਦ ਬਣਾਇਆ ਕਰੋਗੇ, ਘੁੰਗਣੀਆਂ ਬਣਾ ਕੇ ਤੁਸੀਂ ਬਾਲਕਾਂ ਨੂੰ ਵੰਡਿਆ ਕਰੋਗੇ ਨਾ, ਬਾਲਕ ਆ ਕੇ ਛਕਣਗੇ, ਸਾਡੇ ਮਿੱਤਰ ਦੋਸਤ ਛਕਣਗੇ, ਤਾਂ ਉਹਨਾਂ ਬਾਲਕਾਂ ਦੇ ਵਿੱਚ ਅਸੀਂ ਵੀ ਆ ਕੇ ਛਕ ਜਾਇਆ ਕਰਾਂਗੇ।
ਕਿਉਂਕਿ ਰਾਣੀ ਮੈਣੀ ਬਾਲ ਗੋਬਿੰਦ ਰਾਏ ਦੀ ਬਹੁਤ ਸੇਵਾ ਕਰਦੀ ਸੀ, ਆਪਣਾ ਪੁੱਤਰ ਜਾਣ ਕੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾ ਕੇ ਛਕਾਉਣੇ ਤੇ ਘੁੰਗਣੀਆਂ ਛਕਾਉਣੀਆਂ ਬਣਾ ਕੇ। ਤੇ ਅੱਜ ਵੀ ਇਹ ਪ੍ਰਥਾ ਚੱਲ ਰਹੀ ਹੈ ਉੱਥੇ ਪਟਨਾ ਸਾਹਿਬ ਦੀ ਧਰਤੀ ਤੇ। ਸਾਧ ਸੰਗਤ, ਰਾਣੀ ਮੈਣੀ ਦੇ ਅਸਥਾਨ ਤੇ ਘੁੰਗਣੀਆਂ ਦਾ ਪ੍ਰਸ਼ਾਦ ਬਣਾ ਕੇ ਵਰਤਾਇਆ ਜਾਂਦਾ ਹੈ। ਸਾਧ ਸੰਗਤ, ਸਭ ਤੋਂ ਵੱਧ ਸੰਗਤ ਜਿਹੜੀ ਹੈ ਉਸ ਅਸਥਾਨ ਤੇ ਆ ਕੇ ਬਿਲਕੁਲ ਸੰਗਤ ਪ੍ਰਸ਼ਾਦ ਛਕਦੀ ਹੈ ਤੇ ਸਭ ਤੋਂ ਪਹਿਲਾਂ ਬੱਚਿਆਂ ਨੂੰ ਪ੍ਰਸ਼ਾਦ ਛਕਾਇਆ ਜਾਂਦਾ ਤੇ ਮੰਨਿਆ ਜਾਂਦਾ ਕਿ ਅੱਜ ਵੀ ਪਾਤਸ਼ਾਹ ਬਾਲ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਆ ਕੇ ਪ੍ਰਸ਼ਾਦ ਛਕਦੇ ਨੇ ਘੁੰਗਣੀਆਂ ਦਾ। ਸਾਧ ਸੰਗਤ, ਪਤਾ ਨਹੀਂ ਵੀ ਗੁਰੂ ਕਿਹੜੇ ਰੰਗ ਦੇ ਵਿੱਚ ਆ ਜਾਏ, ਕਿਹੜੇ ਰੂਪ ਦੇ ਵਿੱਚ ਆ ਜਾਏ, ਆਪਾਂ ਨਹੀਂ ਜਾਣ ਸਕਦੇ। ਬਾਲਕ ਦੇ ਰੂਪ ਦੇ ਵਿੱਚ ਵੀ ਆ ਸਕਦਾ ਹੈ, ਇੱਕ ਭਿਖਾਰੀ ਦੇ ਰੂਪ ਦੇ ਵਿੱਚ ਵੀ ਸਾਡੇ ਕੋਲ ਆ ਸਕਦਾ ਹੈ, ਕਿਸੇ ਵੀ ਰੂਪ ਦੇ ਵਿੱਚ ਆ ਸਕਦਾ ਹੈ। ਸਾਧ ਸੰਗਤ, ਅਸੀਂ ਨਹੀਂ ਜਾਣ ਸਕਦੇ। ਭਗਤ ਨਾਮਦੇਵ ਜੀ ਵਰਗਿਆਂ ਨੂੰ ਈਸ਼ਵਰ ਨੇ, ਪਰਮਾਤਮਾ ਨੇ, ਅਕਾਲ ਪੁਰਖ ਨੇ ਇੱਕ ਕੂਕਰ ਦੇ ਰੂਪ ਦੇ ਵਿੱਚ ਵੀ ਦਰਸ਼ਨ ਦੇ ਦਿੱਤੇ, ਜੇ ਮੈਂ ਗਲਤ ਨਹੀਂ ਤਾਂ। ਮੈਂ ਬਹੁਤ ਪਹਿਲਾਂ ਸਾਖੀ ਪੜ੍ਹੀ ਸੀ, ਉਹਦੇ ਵਿੱਚ ਇਹ ਥੋੜ੍ਹਾ ਜਿਹਾ ਟੂਕ ਮਾਤਰ ਜ਼ਿਕਰ ਮੈਂ ਲਿਆ ਸੀ। ਸਾਧ ਸੰਗਤ, ਅੱਜ ਕਿਹਾ ਜਾਂਦਾ ਹੈ ਕਿ ਦਸ਼ਮੇਸ਼ ਪਿਤਾ ਜੀ ਦੇ ਭਵਿੱਖਤ ਬਚਨ ਨੇ ਕਿ ਬਾਬਾ ਕੁਲਵੰਤ ਸਿੰਘ ਜੀ ਜੋ ਸੇਵਾ ਕਰਦੇ ਨੇ ਗੁਰੂ ਕਿਰਪਾ ਸਦਕਾ, ਕਹਿੰਦੇ ਉਹਨਾਂ ਦੇ ਹੱਥੋਂ ਉਹਨਾਂ ਦੇ ਘਰ 'ਚ ਪ੍ਰਸ਼ਾਦਾ ਛਕ ਕੇ ਸਤਿਗੁਰੂ ਜੀ ਆਉਣਗੇ, ਦੁਬਾਰਾ ਅਵਤਾਰ ਧਾਰਨਗੇ ਤੇ ਉੱਥੇ ਪ੍ਰਸ਼ਾਦਾ ਛਕਣਗੇ। ਪਿਆਰਿਓ, ਮੈਂ ਕਹਿੰਦਾ ਵੀ ਗੁਰੂ ਦਾ ਕੋਈ ਭੇਦ ਨਹੀਂ, ਪਾਤਸ਼ਾਹ ਕਿਹੜੀ ਥਾਂ ਤੇ। ਜੇ ਆਪਾਂ ਗੱਲ ਕਰੀਏ ਪੁਰਾਤਨ ਗ੍ਰੰਥਾਂ ਦੀ ਤਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਅਵਤਾਰ ਧਾਰਨਗੇ ਤਾਂ ਸਭ ਤੋਂ ਪਹਿਲਾਂ ਉਹ ਅੰਮ੍ਰਿਤਸਰ ਦੀ ਧਰਤੀ ਤੇ ਆਉਣਗੇ। ਅੰਮ੍ਰਿਤਸਰ ਦੀ ਧਰਤੀ ਤੇ ਸਤਿਗੁਰ ਨੇ ਆਉਣਾ ਤੇ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਸਤਿਗੁਰੂ ਜੀ ਪਹਿਲਾ ਦੀਦਾਰ ਕਰਨਗੇ। ਬਾਕੀ ਜਿਵੇਂ ਸਤਿਗੁਰੂ ਦੀ ਮੌਜ, ਉਹਨੂੰ ਟਾਲਿਆ ਨਹੀਂ ਜਾ ਸਕਦਾ। ਤੇ ਸਾਧ ਸੰਗਤ, ਜਿਵੇਂ ਉਹਨਾਂ ਦੀ ਮੌਜ ਹੋਏਗੀ, ਹੋਣਾ ਤੇ ਉਵੇਂ ਹੀ ਆ। ਤੇ ਇਹ ਗੱਲ ਹਮੇਸ਼ਾ ਯਾਦ ਰੱਖਣੀ ਪਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।